ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅਸੀਂ Sirhind ਮੰਡੀ ਵਿਖੇ ਜਿਹੜੀ ਜੀਰੀ ਦੀ, ਝੋਨੇ ਦੀ ਖਰੀਦ ਸਟਾਰਟ ਕਰਾਈ ਹੈ। ਸਾਰੀ ਮੈਂ ਕਿਸਾਨਾਂ ਨੂੰ, ਸਾਡੇ ਆੜ੍ਹਤੀ ਵੀਰਾਂ ਨੂੰ, ਸ਼ੈਲਰ ਵਾਲਿਆਂ ਨੂੰ ਮੁਬਾਰਕਬਾਦ ਦਿੰਦਾ। ਪਿਛਲੇ ਸਾਲ ਵੀ ਬਹੁਤ ਵਧੀਆ ਸੀਜ਼ਨ ਰਿਹਾ ਔਰ ਮੈਂ ਨਾਲ ਦੀ ਨਾਲ ਬੇਨਤੀ ਵੀ ਕਰਨਾ ਚਾਹਾਂਗਾ ਪੰਜਾਬ ਸਰਕਾਰ ਵੱਲੋਂ ਸਾਡੇ ਕਿਸਾਨ ਵੀਰਾਂ ਨੂੰ ਕਿ ਸਰਕਾਰ ਵੱਲੋਂ ਸਾਰੇ ਪ੍ਰਬੰਧ ਖਰੀਦ ਦੇ ਮੁਕੰਮਲ ਨੇ। ਕੋਈ ਵੀ ਸਾਡਾ ਕਿਸਾਨ ਵੀਰ ਜਿਵੇਂ ਪਿਛਲੀ ਵਾਰ ਵੀ ਇਸ ਤਰ੍ਹਾਂ ਮੰਡੀ ਆਉਂਦਾ ਸੀ, ਨਾਲ ਨਾਲ ਤੁਲਾ ਕੇ ਚਲੇ ਜਾਂਦੇ ਸੀ, ਇਸ ਤਰ੍ਹਾਂ ਕਰਾਂਗੇ, ਕਿਸੇ ਨੂੰ ਹੈਰਾਨਗੀ ਨਹੀਂ ਹੋਊਗੀ। ਪਰ ਨਾਲ ਦੀ ਨਾਲ ਬੇਨਤੀ ਹੈ ਸਰਕਾਰ ਵੱਲੋਂ, ਆਪਣੇ ਵੱਲੋਂ ਕਿ ਜਿਹੜੀ ਜੀਰੀ ਉਹ ਸੁੱਕੀ ਲੈ ਕੇ ਆਓ। ਅਗਰ ਅਸੀਂ ਜੀਰੀ ਗਿੱਲੀ ਲੈ ਕੇ ਆਏਂਗੇ, ਫਿਰ ਸਾਨੂੰ ਬੈਠਣਾ ਪਊਗਾ, ਉਹ ਸਾਨੂੰ ਵੀ ਮਾੜਾ ਲੱਗਦਾ, ਆੜ੍ਹਤੀ ਨੂੰ ਮਾੜਾ ਲੱਗਦਾ, ਸਾਰਿਆਂ ਨੂੰ ਮਾੜਾ ਲੱਗਦਾ। ਸੋ ਬੇਨਤੀ ਹੈ ਕਿ ਇੱਕ ਤਾਂ ਸੁੱਕੀ ਜੀਰੀ ਲੈ ਕੇ ਆਓ ਔਰ ਸਰਕਾਰ ਵੱਲੋਂ ਤੁਹਾਨੂੰ ਵਿਸ਼ਵਾਸ ਹੈ ਦਿਵਾਉਣਾ ਮੈਂ ਕਿ ਕੋਈ ਵੀ ਔਖਾਈ ਨਹੀਂ ਆਉਣ ਦਿੱਤੀ ਜਾਊਗੀ। ਕਿਸਾਨ ਆਪਣੀ ਨਾਲ ਦੀ ਨਾਲ ਤੁਲਾਊਗਾ ਔਰ ਘਰ ਜਾਊਗਾ।
ਕਿਵੇਂ ਦੇ ਪ੍ਰਬੰਧ ਨੇ ਮੰਡੀ ਦੇ ਵਿੱਚ ਜਿਹੜੇ?
ਸਰ, ਸਾਰੇ ਪ੍ਰਬੰਧ ਮੁਕੰਮਲ ਨੇ। ਮੈਂ ਸਾਡੇ ਸੈਕਟਰੀ ਸਾਹਿਬ ਖੜੇ, ਉਹਨਾਂ ਨਾਲ ਗੱਲ ਕੀਤੀ ਹੈ, ਸਾਡੇ ਸਾਰੇ ਸਤਿਕਾਰਯੋਗ ਸ਼ਖਸੀਅਤਾਂ ਖੜੀਆਂ ਨੇ। ਸਾਰੇ ਪਾਣੀ ਦੇ ਪ੍ਰਬੰਧ, ਸਾਫ ਸਫਾਈ ਦੇ ਸਾਰੇ ਜਿਹੜੇ ਮੁਕੰਮਲ ਪ੍ਰਬੰਧ ਨੇ।
ਸਾਡੇ ਵਿਧਾਇਕ ਸਰਦਾਰ Lakhbir ਸਿੰਘ ਰਾਏ ਜੀ ਮੰਡੀ ਦਾ ਦੌਰਾ ਕਰਨ ਆਏ ਆ ਤੇ ਖਰੀਦ ਪ੍ਰਬੰਧਾਂ ਨੂੰ ਦੇਖਣ ਆਏ ਆ। ਉਹਨਾਂ ਨੇ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦੇ ਵੀ ਮੰਡੀ 'ਚ ਆਏ ਤੇ ਇਸ ਵਾਰ ਸਭ ਤੋਂ ਵਧੀਆ ਗੱਲ ਇਹ ਹੈ ਵੀ ਅੱਗੇ ਖਰੀਦ ਜਿਹੜੀ ਮੰਡੀਆਂ 'ਚ ਹੈ 2-3 ਤਰੀਕ ਨੂੰ ਚੱਲਦੀ ਹੈ, ਐਤਕੀ 10 ਦਿਨ ਪਹਿਲਾਂ ਖਰੀਦ ਚਲਾਈ। ਅਸੀਂ ਧੰਨਵਾਦ ਕਰਦੇ ਹਾਂ ਤੇ ਹੁਣ ਮੰਡੀ ਦੇ ਤਕਰੀਬਨ ਸਾਰੇ ਪ੍ਰਬੰਧ ਮੁਕੰਮਲ ਹਨ ਤੇ ਉਹਨਾਂ ਨੇ ਦੱਸਿਆ ਵੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ।
ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅਸੀਂ Sirhind ਮੰਡੀ ਵਿਖੇ ਜਿਹੜੀ ਜੀਰੀ ਦੀ, ਝੋਨੇ ਦੀ ਖਰੀਦ ਸਟਾਰਟ ਕਰਾਈ ਹੈ। ਸਾਰੀ ਮੈਂ ਕਿਸਾਨਾਂ ਨੂੰ, ਸਾਡੇ ਆੜ੍ਹਤੀ ਵੀਰਾਂ ਨੂੰ, ਸ਼ੈਲਰ ਵਾਲਿਆਂ ਨੂੰ ਮੁਬਾਰਕਬਾਦ ਦਿੰਦਾ। ਪਿਛਲੇ ਸਾਲ ਵੀ ਬਹੁਤ ਵਧੀਆ ਸੀਜ਼ਨ ਰਿਹਾ ਔਰ ਮੈਂ ਨਾਲ ਦੀ ਨਾਲ ਬੇਨਤੀ ਵੀ ਕਰਨਾ ਚਾਹਾਂਗਾ ਪੰਜਾਬ ਸਰਕਾਰ ਵੱਲੋਂ ਸਾਡੇ ਕਿਸਾਨ ਵੀਰਾਂ ਨੂੰ ਕਿ ਸਰਕਾਰ ਵੱਲੋਂ ਸਾਰੇ ਪ੍ਰਬੰਧ ਖਰੀਦ ਦੇ ਮੁਕੰਮਲ ਨੇ। ਕੋਈ ਵੀ ਸਾਡਾ ਕਿਸਾਨ ਵੀਰ ਜਿਵੇਂ ਪਿਛਲੀ ਵਾਰ ਵੀ ਇਸ ਤਰ੍ਹਾਂ ਮੰਡੀ ਆਉਂਦਾ ਸੀ, ਨਾਲ ਨਾਲ ਤੁਲਾ ਕੇ ਚਲੇ ਜਾਂਦੇ ਸੀ, ਇਸ ਤਰ੍ਹਾਂ ਕਰਾਂਗੇ, ਕਿਸੇ ਨੂੰ ਹੈਰਾਨਗੀ ਨਹੀਂ ਹੋਊਗੀ। ਪਰ ਨਾਲ ਦੀ ਨਾਲ ਬੇਨਤੀ ਹੈ ਸਰਕਾਰ ਵੱਲੋਂ, ਆਪਣੇ ਵੱਲੋਂ ਕਿ ਜਿਹੜੀ ਜੀਰੀ ਉਹ ਸੁੱਕੀ ਲੈ ਕੇ ਆਓ। ਅਗਰ ਅਸੀਂ ਜੀਰੀ ਗਿੱਲੀ ਲੈ ਕੇ ਆਏਂਗੇ, ਫਿਰ ਸਾਨੂੰ ਬੈਠਣਾ ਪਊਗਾ, ਉਹ ਸਾਨੂੰ ਵੀ ਮਾੜਾ ਲੱਗਦਾ, ਆੜ੍ਹਤੀ ਨੂੰ ਮਾੜਾ ਲੱਗਦਾ, ਸਾਰਿਆਂ ਨੂੰ ਮਾੜਾ ਲੱਗਦਾ। ਸੋ ਬੇਨਤੀ ਹੈ ਕਿ ਇੱਕ ਤਾਂ ਸੁੱਕੀ ਜੀਰੀ ਲੈ ਕੇ ਆਓ ਔਰ ਸਰਕਾਰ ਵੱਲੋਂ ਤੁਹਾਨੂੰ ਵਿਸ਼ਵਾਸ ਹੈ ਦਿਵਾਉਣਾ ਮੈਂ ਕਿ ਕੋਈ ਵੀ ਔਖਾਈ ਨਹੀਂ ਆਉਣ ਦਿੱਤੀ ਜਾਊਗੀ। ਕਿਸਾਨ ਆਪਣੀ ਨਾਲ ਦੀ ਨਾਲ ਤੁਲਾਊਗਾ ਔਰ ਘਰ ਜਾਊਗਾ।
ਕਿਵੇਂ ਦੇ ਪ੍ਰਬੰਧ ਨੇ ਮੰਡੀ ਦੇ ਵਿੱਚ ਜਿਹੜੇ?
ਸਰ, ਸਾਰੇ ਪ੍ਰਬੰਧ ਮੁਕੰਮਲ ਨੇ। ਮੈਂ ਸਾਡੇ ਸੈਕਟਰੀ ਸਾਹਿਬ ਖੜੇ, ਉਹਨਾਂ ਨਾਲ ਗੱਲ ਕੀਤੀ ਹੈ, ਸਾਡੇ ਸਾਰੇ ਸਤਿਕਾਰਯੋਗ ਸ਼ਖਸੀਅਤਾਂ ਖੜੀਆਂ ਨੇ। ਸਾਰੇ ਪਾਣੀ ਦੇ ਪ੍ਰਬੰਧ, ਸਾਫ ਸਫਾਈ ਦੇ ਸਾਰੇ ਜਿਹੜੇ ਮੁਕੰਮਲ ਪ੍ਰਬੰਧ ਨੇ।
ਸਾਡੇ ਵਿਧਾਇਕ ਸਰਦਾਰ Lakhbir ਸਿੰਘ ਰਾਏ ਜੀ ਮੰਡੀ ਦਾ ਦੌਰਾ ਕਰਨ ਆਏ ਆ ਤੇ ਖਰੀਦ ਪ੍ਰਬੰਧਾਂ ਨੂੰ ਦੇਖਣ ਆਏ ਆ। ਉਹਨਾਂ ਨੇ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦੇ ਵੀ ਮੰਡੀ 'ਚ ਆਏ ਤੇ ਇਸ ਵਾਰ ਸਭ ਤੋਂ ਵਧੀਆ ਗੱਲ ਇਹ ਹੈ ਵੀ ਅੱਗੇ ਖਰੀਦ ਜਿਹੜੀ ਮੰਡੀਆਂ 'ਚ ਹੈ 2-3 ਤਰੀਕ ਨੂੰ ਚੱਲਦੀ ਹੈ, ਐਤਕੀ 10 ਦਿਨ ਪਹਿਲਾਂ ਖਰੀਦ ਚਲਾਈ। ਅਸੀਂ ਧੰਨਵਾਦ ਕਰਦੇ ਹਾਂ ਤੇ ਹੁਣ ਮੰਡੀ ਦੇ ਤਕਰੀਬਨ ਸਾਰੇ ਪ੍ਰਬੰਧ ਮੁਕੰਮਲ ਹਨ ਤੇ ਉਹਨਾਂ ਨੇ ਦੱਸਿਆ ਵੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ।
ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅਸੀਂ Sirhind ਮੰਡੀ ਵਿਖੇ ਜਿਹੜੀ ਜੀਰੀ ਦੀ ਝੋਨੇ ਦੀ ਖਰੀਦ ਸਟਾਰਟ ਕਰਾਈ ਹੈ। ਸਾਰੇ ਮੈਂ ਕਿਸਾਨਾਂ ਨੂੰ, ਸਾਡੇ ਆੜ੍ਹਤੀ ਵੀਰਾਂ ਨੂੰ, ਸ਼ੈਲਰ ਵਾਲਿਆਂ ਨੂੰ ਮੁਬਾਰਕਬਾਦ ਦਿੰਦਾ। ਪਿਛਲੇ ਸਾਲ ਵੀ ਬਹੁਤ ਵਧੀਆ ਸੀਜ਼ਨ ਰਿਹਾ ਔਰ ਮੈਂ ਨਾਲ ਦੀ ਨਾਲ ਬੇਨਤੀ ਵੀ ਕਰਨਾ ਚਾਹਾਂਗਾ ਪੰਜਾਬ ਸਰਕਾਰ ਵੱਲੋਂ ਸਾਡੇ ਕਿਸਾਨ ਵੀਰਾਂ ਨੂੰ ਕਿ ਸਰਕਾਰ ਵੱਲੋਂ ਸਾਰੇ ਪ੍ਰਬੰਧ ਖਰੀਦ ਦੇ ਮੁਕੰਮਲ ਨੇ। ਕੋਈ ਵੀ ਸਾਡਾ ਕਿਸਾਨ ਵੀਰ ਜਿਵੇਂ ਪਿਛਲੀ ਵਾਰ ਵੀ ਇਸ ਤਰ੍ਹਾਂ ਮੰਡੀ ਆਉਂਦਾ ਸੀ, ਨਾਲ ਨਾਲ ਤਲਾ ਕੇ ਚਲੇ ਜਾਂਦੇ ਸੀ, ਇਸ ਤਰ੍ਹਾਂ ਕਰਾਂਗੇ, ਕਿਸੇ ਨੂੰ ਹੈਰਾਨਗੀ ਨਹੀਂ ਹੋਊਗੀ। ਪਰ ਨਾਲ ਦੀ ਨਾਲ ਬੇਨਤੀ ਹੈ ਸਰਕਾਰ ਵੱਲੋਂ, ਆਪਣੇ ਵੱਲੋਂ ਕਿ ਜਿਹੜੀ ਜੀਰੀ ਉਹ ਸੁੱਕੀ ਲੈ ਕੇ ਆਓ। ਅਗਰ ਅਸੀਂ ਜੀਰੀ ਗਿੱਲੀ ਲੈ ਕੇ ਆਏਂਗੇ, ਫਿਰ ਸਾਨੂੰ ਬੈਠਣਾ ਪਊਗਾ, ਉਹ ਸਾਨੂੰ ਵੀ ਮਾੜਾ ਲੱਗਦਾ, ਆੜ੍ਹਤੀ ਨੂੰ ਮਾੜਾ ਲੱਗਦਾ, ਸਾਰਿਆਂ ਨੂੰ ਮਾੜਾ ਲੱਗਦਾ। ਸੋ ਬੇਨਤੀ ਹੈ ਕਿ ਇੱਕ ਤਾਂ ਸੁੱਕੀ ਜੀਰੀ ਲੈ ਕੇ ਆਓ ਔਰ ਸਰਕਾਰ ਵੱਲੋਂ ਤੁਹਾਨੂੰ ਵਿਸ਼ਵਾਸ ਹੈ ਦਿਵਾਉਣਾ ਮੈਂ ਕਿ ਕੋਈ ਵੀ ਔਖਾਈ ਨਹੀਂ ਆਉਣ ਦਿੱਤੀ ਜਾਊਗੀ। ਕਿਸਾਨ ਆਪਣੀ ਨਾਲ ਦੀ ਨਾਲ ਤਲਾਊਗਾ ਔਰ ਘਰ ਜਾਊਗਾ।
ਕਿਵੇਂ ਦੇ ਪ੍ਰਬੰਧ ਨੇ ਮੰਡੀ ਦੇ ਵਿੱਚ ਜਿਹੜੇ?
ਸਰ, ਸਾਰੇ ਪ੍ਰਬੰਧ ਮੁਕੰਮਲ ਨੇ। ਮੈਂ ਸਾਡੇ ਸੈਕਟਰੀ ਸਾਹਿਬ ਖੜੇ, ਉਹਨਾਂ ਨਾਲ ਗੱਲ ਕੀਤੀ ਹੈ, ਸਾਡੇ ਸਾਰੇ ਸਤਿਕਾਰਯੋਗ ਸ਼ਖਸੀਅਤਾਂ ਖੜੀਆਂ ਨੇ। ਸਾਰੇ ਪਾਣੀ ਦੇ ਪ੍ਰਬੰਧ, ਸਾਫ ਸਫਾਈ ਦੇ ਸਾਰੇ ਜਿਹੜੇ ਮੁਕੰਮਲ ਪ੍ਰਬੰਧ ਨੇ।
ਸਾਡੇ ਵਿਧਾਇਕ ਸਰਦਾਰ Lakhbir ਸਿੰਘ ਰਾਏ ਜੀ ਮੰਡੀ ਦਾ ਦੌਰਾ ਕਰਨ ਆਏ ਆ ਤੇ ਖਰੀਦ ਪ੍ਰਬੰਧਾਂ ਨੂੰ ਦੇਖਣ ਆਏ ਆ। ਉਹਨਾਂ ਨੇ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦੇ ਵੀ ਮੰਡੀ 'ਚ ਆਏ ਤੇ ਇਸ ਵਾਰ ਸਭ ਤੋਂ ਵਧੀਆ ਗੱਲ ਇਹ ਹੈ ਵੀ ਅੱਗੇ ਖਰੀਦ ਜਿਹੜੀ ਮੰਡੀਆਂ 'ਚ ਹੈ 2-3 ਤਰੀਕ ਨੂੰ ਚੱਲਦੀ ਹੈ, ਐਤਕੀ 10 ਦਿਨ ਪਹਿਲਾਂ ਖਰੀਦ ਚਲਾਈ, ਅਸੀਂ ਧੰਨਵਾਦ ਕਰਦੇ ਹਾਂ। ਤੇ ਹੁਣ ਮੰਡੀ ਦੇ ਤਕਰੀਬਨ ਸਾਰੇ ਪ੍ਰਬੰਧ ਮੁਕੰਮਲ ਹਨ ਤੇ ਉਹਨਾਂ ਨੇ ਦੱਸਿਆ ਵੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ।
ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅਸੀਂ Sirhind ਮੰਡੀ ਵਿਖੇ ਜਿਹੜੀ ਜੀਰੀ ਦੀ ਝੋਨੇ ਦੀ ਖਰੀਦ ਸਟਾਰਟ ਕਰਾਈ ਹੈ। ਸਾਰੇ ਮੈਂ ਕਿਸਾਨਾਂ ਨੂੰ, ਸਾਡੇ ਆੜ੍ਹਤੀ ਵੀਰਾਂ ਨੂੰ, ਸ਼ੈਲਰ ਵਾਲਿਆਂ ਨੂੰ ਮੁਬਾਰਕਬਾਦ ਦਿੰਦਾ। ਪਿਛਲੇ ਸਾਲ ਵੀ ਬਹੁਤ ਵਧੀਆ ਸੀਜ਼ਨ ਰਿਹਾ ਔਰ ਮੈਂ ਨਾਲ ਦੀ ਨਾਲ ਬੇਨਤੀ ਵੀ ਕਰਨਾ ਚਾਹਾਂਗਾ ਪੰਜਾਬ ਸਰਕਾਰ ਵੱਲੋਂ ਸਾਡੇ ਕਿਸਾਨ ਵੀਰਾਂ ਨੂੰ ਕਿ ਸਰਕਾਰ ਵੱਲੋਂ ਸਾਰੇ ਪ੍ਰਬੰਧ ਖਰੀਦ ਦੇ ਮੁਕੰਮਲ ਨੇ। ਕੋਈ ਵੀ ਸਾਡਾ ਕਿਸਾਨ ਵੀਰ ਜਿਵੇਂ ਪਿਛਲੀ ਵਾਰ ਵੀ ਇਸ ਤਰ੍ਹਾਂ ਮੰਡੀ ਆਉਂਦਾ ਸੀ, ਨਾਲ ਨਾਲ ਤਲਾ ਕੇ ਚਲੇ ਜਾਂਦੇ ਸੀ, ਇਸ ਤਰ੍ਹਾਂ ਕਰਾਂਗੇ, ਕਿਸੇ ਨੂੰ ਹੈਰਾਨਗੀ ਨਹੀਂ ਹੋਊਗੀ। ਪਰ ਨਾਲ ਦੀ ਨਾਲ ਬੇਨਤੀ ਹੈ ਸਰਕਾਰ ਵੱਲੋਂ, ਆਪਣੇ ਵੱਲੋਂ ਕਿ ਜਿਹੜੀ ਜੀਰੀ ਉਹ ਸੁੱਕੀ ਲੈ ਕੇ ਆਓ। ਅਗਰ ਅਸੀਂ ਜੀਰੀ ਗਿੱਲੀ ਲੈ ਕੇ ਆਏਂਗੇ, ਫਿਰ ਸਾਨੂੰ ਬੈਠਣਾ ਪਊਗਾ, ਉਹ ਸਾਨੂੰ ਵੀ ਮਾੜਾ ਲੱਗਦਾ, ਆੜ੍ਹਤੀ ਨੂੰ ਮਾੜਾ ਲੱਗਦਾ, ਸਾਰਿਆਂ ਨੂੰ ਮਾੜਾ ਲੱਗਦਾ। ਸੋ ਬੇਨਤੀ ਹੈ ਕਿ ਇੱਕ ਤਾਂ ਸੁੱਕੀ ਜੀਰੀ ਲੈ ਕੇ ਆਓ ਔਰ ਸਰਕਾਰ ਵੱਲੋਂ ਤੁਹਾਨੂੰ ਵਿਸ਼ਵਾਸ ਹੈ ਦਿਵਾਉਣਾ ਮੈਂ ਕਿ ਕੋਈ ਵੀ ਔਖਾਈ ਨਹੀਂ ਆਉਣ ਦਿੱਤੀ ਜਾਊਗੀ। ਕਿਸਾਨ ਆਪਣੀ ਨਾਲ ਦੀ ਨਾਲ ਤਲਾਊਗਾ ਔਰ ਘਰ ਜਾਊਗਾ।
ਕਿਵੇਂ ਦੇ ਪ੍ਰਬੰਧ ਨੇ ਮੰਡੀ ਦੇ ਵਿੱਚ ਜਿਹੜੇ?
ਸਰ, ਸਾਰੇ ਪ੍ਰਬੰਧ ਮੁਕੰਮਲ ਨੇ। ਮੈਂ ਸਾਡੇ ਸੈਕਟਰੀ ਸਾਹਿਬ ਖੜੇ, ਉਹਨਾਂ ਨਾਲ ਗੱਲ ਕੀਤੀ ਹੈ, ਸਾਡੇ ਸਾਰੇ ਸਤਿਕਾਰਯੋਗ ਸ਼ਖਸੀਅਤਾਂ ਖੜੀਆਂ ਨੇ। ਸਾਰੇ ਪਾਣੀ ਦੇ ਪ੍ਰਬੰਧ, ਸਾਫ ਸਫਾਈ ਦੇ ਸਾਰੇ ਜਿਹੜੇ ਮੁਕੰਮਲ ਪ੍ਰਬੰਧ ਨੇ।
ਸਾਡੇ ਵਿਧਾਇਕ ਸਰਦਾਰ Lakhbir ਸਿੰਘ ਰਾਏ ਜੀ ਮੰਡੀ ਦਾ ਦੌਰਾ ਕਰਨ ਆਏ ਆ ਤੇ ਖਰੀਦ ਪ੍ਰਬੰਧਾਂ ਨੂੰ ਦੇਖਣ ਆਏ ਆ। ਉਹਨਾਂ ਨੇ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦੇ ਵੀ ਮੰਡੀ 'ਚ ਆਏ ਤੇ ਇਸ ਵਾਰ ਸਭ ਤੋਂ ਵਧੀਆ ਗੱਲ ਇਹ ਹੈ ਵੀ ਅੱਗੇ ਖਰੀਦ ਜਿਹੜੀ ਮੰਡੀਆਂ 'ਚ ਹੈ 2-3 ਤਰੀਕ ਨੂੰ ਚੱਲਦੀ ਹੈ, ਐਤਕੀ 10 ਦਿਨ ਪਹਿਲਾਂ ਖਰੀਦ ਚਲਾਈ, ਅਸੀਂ ਧੰਨਵਾਦ ਕਰਦੇ ਹਾਂ।
ਤੇ ਹੁਣ ਮੰਡੀ ਦੇ ਤਕਰੀਬਨ ਸਾਰੇ ਪ੍ਰਬੰਧ ਮੁਕੰਮਲ ਹਨ ਤੇ ਉਹਨਾਂ ਨੇ ਦੱਸਿਆ ਵੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ।